ਅਸਲ 'ਚ ਚੱਕਰ ਮੇਰਾ ਮੇਰੀ ਫੈਮਿਲੀ ਨਾਲ ਡਿਸਪਿਊਟ ਸੀ। ਕਿਉਂ ਸੀ? ਕਿਉਂਕਿ ਜਿਹੜਾ ਰਿਸ਼ਭ ਬੈਣੀਪਾਲ ਉਹਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦਾ। ਕਿਸੇ ਦੀ ਧੀ ਭੈਣ ਨੂੰ ਤੁਸੀਂ ਮੈਸੇਜ ਕਰੋਗੇ, ਅਗਲਾ ਤੁਹਾਨੂੰ ਗਾਲਾਂ ਹੀ ਕੱਢੂਗਾ, ਫੁੱਲ ਤਾਂ ਪਾਊਗਾ ਨਹੀਂ। ਤਫਤੀਸ਼ ਦੇ ਵਿੱਚ ਜਿਹੜੇ ਮੁਜਰਿਮ ਕੱਢੇ, ਮੇਰਾ ਸਹੁਰਾ ਤੇ ਮੇਰਾ ਸਾਲਾ ਹੈ ਨਾ, ਉਹ ਸੀਪੀ ਸਾਹਿਬ ਕਹਿੰਦੇ ਵੀ ਜੇ ਇਹ ਬੰਦੇ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਏ। ਮੇਰੇ ਵੱਲੋਂ ਤਾਂ ਇਹ ਸੀ ਵੀ ਇੱਥੇ ਆਪਣੀ ਜਿਹੜੀ ਸਿੱਟ ਬਣਵਾਉਣੀ ਹੈ, ਉਹਦੀ ਐਪਲੀਕੇਸ਼ਨ ਦੇਣੀ ਹੈ। ਜੇ ਨਹੀਂ ਕੋਈ ਸਾਡੀ ਸੁਣਵਾਈ ਹੋਏਗੀ ਤਾਂ ਅਸੀਂ ਧਰਨਾ ਦੇਵਾਂਗੇ। ਜੇ ਸਾਨੂੰ ਲੱਗੂਗਾ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ, ਧਰਨਾ ਕੀ, ਮੈਂ ਭੁੱਖ ਹੜਤਾਲ ਤੇ ਬੈਠੂੰਗਾ।
ਸੋ ਇੱਕ ਹਾਦਸੇ ਤੋਂ ਬਾਅਦ ਪ੍ਰਿੰਕਲ ਲੁਧਿਆਣਾ ਅੱਜ ਜਿਹੜਾ ਕਾਫੀ ਸਮੇਂ ਤੋਂ ਬਾਅਦ ਸੀਪੀ ਲੁਧਿਆਣਾ ਕਮਿਸ਼ਨਰ ਦਫ਼ਤਰ ਪਹੁੰਚੇ ਨੇ, ਕਮਿਸ਼ਨਰ ਆਫ ਪੁਲਿਸ ਨੂੰ ਮਿਲਣ ਪਹੁੰਚੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ। ਪ੍ਰਿੰਕਲ ਜੀ, ਕੀ ਗੱਲ ਹੋ ਗਈ, ਅੱਜ ਸੀਪੀ ਦਫ਼ਤਰ ਆਉਣਾ ਪੈ ਗਿਆ?
ਸੀਪੀ ਸਾਹਿਬ ਕੋਲ ਆਏ ਸੀ, ਜਿਹੜੇ ਬਾਬਾ ਚੱਲੇ ਆ, ਜਿਹੜੇ ਲੋਕ ਇਨਵੈਸਟੀਗੇਸ਼ਨ ਦੇ ਵਿੱਚ ਕੱਢੇ ਸੀਗੇ, ਆਈਓ ਸਾਹਿਬ ਨੇ ਅੱਜ ਐਪਲੀਕੇਸ਼ਨ ਦਿੱਤੀ ਹੈ। ਸੀਪੀ ਸਾਹਿਬ ਨੇ ਵਧੀਆ ਗੱਲ ਕੀਤੀ ਹੈ, ਭਰੋਸਾ ਦਵਾਇਆ ਵੀ ਮੈਂ ਸਿੱਟ ਬਣਾਈ ਹੈ, ਜਿਸ 'ਚ ਡੀਸੀਪੀ ਸਾਹਿਬ ਨੇ ਤੇ ਐਸਪੀ ਇਨਵੈਸਟੀਗੇਸ਼ਨ ਸਾਹਿਬ ਨੇ। ਤੇ ਹੁਣ ਜਿਹੜੇ ਫੈਕਟਰੀ ਦੇ ਵਿੱਚ ਮੀਟਿੰਗ ਹੋਈ ਸੀ, ਜਿੱਥੇ ਮੈਨੂੰ ਮਾਰਨ ਦੀ ਪਲੈਨਿੰਗ ਹੋਈ ਸੀ, ਉਹਦੇ ਕੁਝ ਮੇਰੇ ਕੋਲ ਐਵੀਡੈਂਸ ਸੀਗੇ, ਉਹ ਵੀ ਦਿਖਾ ਕੇ ਆਇਆ। ਸੋ ਸੀਪੀ ਸਾਹਿਬ ਕਹਿੰਦੇ ਵੀ ਜੇ ਇਹ ਬੰਦੇ ਦੋਸ਼ੀ ਪਾਏ ਗਏ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਏ।
ਤੁਸੀਂ ਧਰਨਾ ਲਾਉਣਾ ਸੀ, ਧਰਨਾ ਨਹੀਂ ਲਾਇਆ?
ਧਰਨਾ ਭਾਜੀ, ਜਦ ਧਰਨਾ ਹੁਣ ਮੇਰੀ ਐਪਲੀਕੇਸ਼ਨ ਨੂੰ ਨਾ ਲੈਂਦੇ ਜਾਂ ਮੈਨੂੰ ਕਹਿੰਦੇ ਵੀ ਮੈਂ ਸਿੱਟ ਨਹੀਂ ਬਣਾਉਂਦਾ ਜਾਂ ਉਹ ਬੰਦੇ ਦੋਸ਼ੀ ਨਹੀਂ ਹੈਗੇ, ਮੈਂ ਹੁਣ ਧਰਨੇ ਤੇ ਬਹਿ ਜਾ। ਮੈਨੂੰ ਕੋਈ, ਮੈਂ ਭਾਜੀ ਨਾ ਜਿਹੜੇ ਮੈਂ, ਹਾਂ, ਬੜੀ ਵਧੀਆ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਮੈਂ ਰੱਬ ਨੂੰ ਜਾਨ ਦੇਣੀ ਹੈ, ਜਿੱਦਾਂ ਕੋਈ ਗੱਲ ਕਰਦਾ ਸੀ ਉੱਦਾਂ ਹੀ ਕੈਮਰੇ ਮੂਹਰੇ ਆ ਕੇ ਦੱਸੀਦਾ। ਜੇ ਹਾਲੇ ਤੱਕ ਕਿਸੇ ਅਫਸਰ ਨੇ ਸਾਡੇ ਨਾਲ ਕੋਈ ਇੱਦਾਂ ਗੱਲ ਨਹੀਂ ਕੀਤੀ, ਬੜੇ ਪਿਆਰ ਨਾਲ ਉਹਨਾਂ ਨੇ ਗੱਲ ਕੀਤੀ। ਐਪਲੀਕੇਸ਼ਨ ਲਈ, ਕਹਿੰਦੇ ਤੁਸੀਂ ਕੀ ਚਾਹੁੰਦੇ ਹੋ? ਅਸੀਂ ਕਿਹਾ ਅਸੀਂ ਸਿੱਟ ਚਾਹੁੰਦੇ ਹਾਂ। ਅਗਲਿਆਂ ਨੇ ਕਿਹਾ ਸਿੱਟ ਬਣਾ ਦਿਓ। ਕਿਹੜੇ ਸੀਨੀਅਰ ਅਫਸਰ ਚਾਹੁੰਦੇ ਆ? ਅਸੀਂ ਥੱਲੇਲੇ ਲੈਵਲ ਦੀ ਸਿੱਟ ਨਹੀਂ ਚਾਹੁੰਦੇ। ਉਹਨਾਂ ਨੇ ਡੀਸੀਪੀ ਰੈਂਕ ਦੇ ਅਫਸਰ ਪਾਏ ਆ। ਸੋ ਸਾਡੀ ਗੱਲ ਪੂਰੀ ਸੁਣੀ ਹੈ। ਜੇ ਸਾਨੂੰ ਲੱਗੂਗਾ ਵੀ ਸਾਨੂੰ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ, ਧਰਨਾ ਕੀ, ਮੈਂ ਭੁੱਖ ਹੜਤਾਲ ਤੇ ਬੈਠੂੰਗਾ। ਮੈਂ ਇੱਕ ਬੰਦਾ ਵੈਸੇ ਹੀ ਤੁਹਾਡੇ ਸਾਹਮਣੇ ਸੱਤ ਗੋਲੀਆਂ ਵੱਜ ਗਈਆਂ ਸੀ, ਮੈਂ ਬਚਦਾ ਨਾ ਬਚਦਾ, ਮੈਨੂੰ ਕੋਈ ਉਹ ਨਹੀਂ ਹੈ। ਮੈਨੂੰ ਐ ਵਾ ਵੀ ਯਾਰ ਮੈਡਮ ਦੀ ਕਿਡਨੀ ਨਿਕਲੀ ਹੈ, ਮੈਂ ਇਨਸਾਫ ਦਵਾ ਕੇ ਜਾਵਾਂ।
ਪ੍ਰਿੰਕਲ, ਜਿਹੜੇ ਆਏ ਸੀਗੇ ਮੁਲਜ਼ਮ ਸਿਵਲ ਹਸਪਤਾਲ ਮੈਡੀਕਲ ਕਰਾਉਣ ਲਈ ਆਏ ਸੀਗੇ, ਉਹਨਾਂ ਨੇ ਕਿਹਾ, ਉਹਨਾਂ ਦਾ ਅਸੀਂ ਸਵਾਲ ਪੁੱਛੇ ਸੀਗੇ ਕਿਉਂ ਲੜਾਈ ਹੋਈ ਆ, ਉਹਨਾਂ ਨੇ ਕਿਹਾ ਕਿ ਗਾਲਾਂ ਕੱਢੂਗਾ ਤੇ ਇਦਾਂ ਹੀ ਹੋਊਗਾ, ਉਹਨਾਂ ਨੇ ਇਹ ਗੱਲ ਕਹੀ ਸੀ।
ਭਾਜੀ ਮੇਰੀ ਗੱਲ ਸੁਣੋ, ਉਹ ਐਕਸੈਪਟ ਕਰਦੇ ਆ? ਤੁਸੀਂ ਦੱਸੋ, ਤੁਸੀਂ ਇੰਨੇ ਜਾਣੇ ਖੜੇ ਹੋ, ਕੋਈ ਕਿਸੇ ਨੂੰ ਗਾਲ, ਮੈਂ ਕਹਿੰਦਾ ਕਿਉਂ ਕੱਢਦਾ? ਕੋਈ ਪਹਿਲੇ ਪੰਗਾ ਲੈਂਦਾ?
ਕੰਟਰੋਵਰਸੀ ਹੁੰਦੀ ਹੈ ਤਾਂ ਕਰਕੇ ਲੜਾਈਆਂ ਹੁੰਦੀਆਂ ਨੇ।
ਭਾਜੀ, ਕੰਟਰੋਵਰਸੀ ਦਾ ਕੋਈ ਉਹ 'ਚ ਸਿਸਟਮ ਨਹੀਂ ਹੈਗਾ ਸੀ। ਅਸਲ 'ਚ ਚੱਕਰ ਮੇਰਾ ਮੇਰੀ ਫੈਮਿਲੀ ਨਾਲ ਡਿਸਪਿਊਟ ਸੀ। ਕਿਉਂ ਸੀ? ਕਿਉਂਕਿ ਜਿਹੜਾ ਰਿਸ਼ਭ ਬੈਣੀਪਾਲ ਉਹਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦਾ। ਕਿਸੇ ਦੀ ਧੀ ਭੈਣ ਨੂੰ ਤੁਸੀਂ ਮੈਸੇਜ ਕਰੋਗੇ, ਅਗਲਾ ਤੁਹਾਨੂੰ ਗਾਲਾਂ ਹੀ ਕੱਢੂਗਾ, ਫੁੱਲ ਤਾਂ ਪਾਊਗਾ ਨਹੀਂ। ਠੀਕ ਹੈ ਨਾ? ਉਹਨੇ ਗੋਲੀਆਂ ਮਾਰੀਆਂ ਤੇ ਇੱਧਰ ਚੂੜੀਆਂ ਤਾਂ ਪਾਈਆਂ ਨਹੀਂ ਸੀਗੀਆਂ, ਗੋਲੀਆਂ ਬਰਾਬਰ ਵੱਜੀਆਂ। ਤੇ ਗੱਲ ਹੈ ਵੀ ਹੁਣ ਤੜਫਦਾ, ਹੁਣ ਪਿੱਟਦਾ ਵੀ ਮੈਨੂੰ ਲੋਕਾਂ ਨੇ ਉਂਗਲ ਦੇ ਕੇ ਕੰਮ ਕਰਾਤਾ। ਸੋ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹੇ ਜਿਹੜੇ ਗੈਂਗਸਟਰ ਆ, ਇਹਨਾਂ ਦੀ ਮੌਕੇ ਤੇ ਹੀ ਲੱਤ ਬਾਂਹ ਤੋੜ ਦੇਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹਨਾਂ ਨੇ ਦੇਖੋ 28 ਪਰਚੇ ਪਹਿਲੇ ਹੋਏ ਹੋਏ ਆ, ਪ੍ਰਿੰਕਲ ਨੇ ਤਾਂ ਕਰਾਏ ਨਹੀਂ। 28 ਪਰਚੇ ਜਿਹੜੇ ਪਹਿਲੇ ਦਰਜ ਹੋਏ ਨੇ, ਮੈਂ ਤਾਂ ਕਰਾਏ ਨਹੀਂ। 28 ਬੰਦਿਆਂ ਨਾਲ ਪਹਿਲੇ ਵੀ ਰੋਲਾ ਜਾਂਦਾ ਚੱਲਦਾ ਹੀ ਹੈ। ਹੁਣ ਮੇਰਾ ਪਰਚਾ ਪਾ ਕੇ 29 ਪਰਚੇ ਟੋਟਲ ਦਰਜ ਹੋਏ ਨੇ। ਸੋ ਇਹਨਾਂ ਦਾ ਕੰਮ ਹੀ ਹੈ, ਇਹਨਾਂ ਦਾ ਲਾਈਨ ਹੈ ਲੁੱਟਾਂ ਖੋਹਾਂ ਕਰਨੀਆਂ। ਮੈਨੂੰ ਗੋਲੀ ਮਾਰਨ ਤੋਂ ਹਫਤਾ ਪਹਿਲਾਂ ਕੀ ਕੀਤਾ ਇਹਨਾਂ ਨੇ? ਕਿਸੇ ਵਪਾਰੀ ਨੂੰ ਰੋਕ ਲਿਆ, ਉਹਨੂੰ ਬੰਦੀ ਬਣਾ ਲਿਆ, ਫਿਰ ਉਹਦੇ ਘਰੋਂ ਪੈਸੇ ਮੰਗਾਏ। ਕੀ ਕੰਮ ਹੈ ਇਹਨਾਂ ਦੇ? ਲੁੱਟਾਂ ਖੋਹਾਂ।
ਨਹੀਂ, ਉਹਨਾਂ ਵੱਲੋਂ ਇਹ ਵੀ ਕਿਹਾ, ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਨਾ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹ ਪਹਿਲੇ ਹੀ ਸਾਡੀ ਲੜਾਈ ਝਗੜਾ ਹੈ, ਪਹਿਲੇ ਹੀ ਸਾਨੂੰ ਇੱਦਾਂ ਗਾਲੀ ਗਲੋਚ ਕਰਦਾ ਰਹਿੰਦਾ।
ਭਾਜੀ ਕਿਉਂ ਚੱਲਣਾ? ਇਹਦੀ ਜ਼ਮਾਨਤ ਤਾਂ ਮੈਂ ਲਵਾਈ ਸੀ ਘੁੰਮਣ ਸਾਹਿਬ ਨੂੰ ਕਹਿ ਕੇ, ਇਹਦੇ 50,000 ਰੁਪਈਆ ਵੀ ਇਹਦੀ ਫੀਸ ਮੈਂ ਦਿੱਤੀ ਸੀ। ਅੱਜ ਤੋਂ ਸਾਲ ਪਹਿਲਾਂ ਇਹਨੇ ਮੈਨੂੰ ਫੋਨ ਕੀਤਾ ਸੀ, ਭਾਜੀ ਮੇਰੀ ਜ਼ਮਾਨਤ ਕਰਾ ਦਿਓ। ਜਿੱਥੇ ਅਸੀਂ ਇੰਨੇ ਲੋਕਾਂ ਦੀ ਮਦਦ ਕਰਦੇ ਹਾਂ, ਇਹਦੀ ਵੀ ਕੀਤੀ ਸੀ। ਮੈਂ ਤੁਹਾਡੇ ਔਨ ਰਿਕਾਰਡ ਕੈਮਰੇ ਤੇ ਕਹਿ ਰਿਹਾ, ਇੱਕ ਸਾਲ ਪਹਿਲਾਂ ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਇਹਦੀ ਜ਼ਮਾਨਤ ਮੈਂ ਲਵਾਈ ਸੀ। ਮੇਰੀ ਕੀ ਦੁਸ਼ਮਣੀ ਇਹਦੇ ਨਾਲ? ਜੇ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮੈਸੇਜ ਕਰੋਗੇ ਤੇ ਜੁੱਤੀਆਂ ਹੀ ਖਾਓਗੇ ਉੱਥੋਂ।
ਪ੍ਰਿੰਕਲ, ਤੁਸੀਂ ਇੱਕ FIR ਦੀ ਕਾਪੀ ਦੇ ਵਿੱਚ ਕੁਝ ਚੋਰੀ ਦੀ ਗੱਲ ਕਰ ਰਹੇ ਸੀ ਕਿ ਕੋਈ ਡਾਕੂਮੈਂਟ ਚੋਰੀ ਹੋਏ ਨੇ।
ਡਾਕੂਮੈਂਟ ਚੋਰੀ ਨਹੀਂ ਹੋਏ, ਡਾਕੂਮੈਂਟ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਮੇਰੀ ਵਾਈਫ ਵੱਲੋਂ। ਮੇਰੇ ਐਕਚੁਅਲੀ ਉਹ ਪਾਸਵਰਡ ਮੇਰੀ ਵਾਈਫ ਨੂੰ ਕੁਝ ਹੋਰ ਮੈਂ ਦੱਸਿਆ ਸੀ, ਮੈਂ ਪਾਸਵਰਡ ਬਾਅਦ ਚ ਚੇਂਜ ਕਰਤਾ। ਉਹ ਲੋਕਰ ਨੂੰ ਮੇਰਾ ਸਾਲਾ ਆ ਗਿਆ ਘਰੇ, ਮੈਂ ਹੈ ਨਹੀਂ ਸੀ, ਕਿਉਂਕਿ ਤੁਹਾਡੇ ਸਾਹਮਣੇ ਉਹ ਮੱਖੂ ਵਾਲਾ ਪਰਚਾ ਦਰਜ ਸੀ, ਮੈਂ ਬਾਹਰ ਗਿਆ ਹੋਇਆ ਸੀ ਕਿਤੇ। ਸੋ ਉਹਨਾਂ ਨੇ ਕੋਸ਼ਿਸ਼ ਬੜੀ ਕੀਤੀ ਲੋਕਰ ਖੋਲ੍ਹਣ ਦੀ, ਪਰ ਲੋਕਰ ਉਹਨਾਂ ਤੋਂ ਖੁੱਲ੍ਹਿਆ ਨਹੀਂ। ਇਹ ਮੇਰੀ ਕਿਸਮਤ ਚੰਗੀ ਹੈ ਕਿ ਲੋਕਰ ਨਹੀਂ ਖੁੱਲ੍ਹਿਆ ਤੇ ਮੇਰਾ ਸੋ ਸਮਾਨ ਨਹੀਂ ਚੋਰੀ ਹੋਇਆ, ਪਰ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਸੀ।
ਇੱਕ FIR ਦੀ ਕਾਪੀ ਦੇ ਵਿੱਚ ਵੀ ਕੁਝ ਕਹਿੰਦੇ ਸੀ ਵੀ ਉਹ ਡਾਕੂਮੈਂਟ ਕੋਈ ਚੋਰੀ ਹੋਇਆ, FIR leak ਹੋਈ ਹੈ, ਕਿਸ ਤਰ੍ਹਾਂ ਦੀ ਕੋਈ ਗੱਲਬਾਤ?
ਇਹ ਬਾਰੇ ਮੈਨੂੰ
ਜਿਹੜੀ ਤੁਹਾਡੇ ਫੋਨ ਦੇ ਵਿੱਚ ਵੀ ਸੀਗੀ, ਦਿਖਾ ਰਹੇ ਸੀ ਤੁਸੀਂ।
ਹਾਂ, ਉਹ ਮੈਂ ਕਹਿ ਰਿਹਾ ਸੀ ਵੀ ਜਿਹੜੀ ਤਫਤੀਸ਼ ਕੀਤੀ ਹੈ, ਤਫਤੀਸ਼ ਦੇ ਵਿੱਚ ਜਿਹੜੇ ਮੁਜਰਿਮ ਕੱਢੇ, ਮੇਰਾ ਸਹੁਰਾ ਤੇ ਮੇਰਾ ਸਾਲਾ ਹੈ ਨਾ, ਉਹ ਸੁਖਵਿੰਦਰਪਾਲ, ਜਿਹੜੇ ਉਹ NKH ਵਾਲੇ ਆ, ਬਈ ਉਹ ਪੇਪਰ ਦੀ ਫੋਟੋ ਖਿੱਚ ਕੇ ਗਰੁੱਪਾਂ ਦੇ ਵਿੱਚ ਪਾਈ ਗਈ ਵੀ ਸਾਨੂੰ ਕੱਢ ਦਿੱਤਾ। ਵੀ ਆਈਓ ਸਾਹਿਬ, ਇਹ ਤਾਂ RTI 'ਚ ਪਾ ਕੇ ਆਪਾਂ ਲੈ ਸਕਦੇ ਹਾਂ, ਬਿਨਾਂ RTI ਤੋਂ ਇਹ ਪੇਪਰ ਕਿੱਦਾਂ ਦੇ ਦਿੱਤਾ ਗਿਆ? ਮੈਂ ਇਹ ਗੱਲ ਪੁੱਛਣੀ ਚਾਹੁੰਦਾ ਸੀ ਉਹਨਾਂ ਨੂੰ ਵੀ ਬਿਨਾਂ RTI ਤੋਂ ਤੁਸੀਂ ਤਫਤੀਸ਼ ਦੇ ਪੇਪਰ ਦੇਈ ਜਾਂਦੇ ਹੋ।
ਪ੍ਰਿੰਕਲ, ਇੱਕ ਵਕੀਲਾਂ ਦਾ ਵੀ ਬਿਆਨ ਆਇਆ ਸੀ ਜਦੋਂ ਤੁਹਾਨੂੰ ਜਿਹੜੀ ਹੈ ਗੋਲੀ ਵਗੈਰਾ ਲੱਗੀ ਸੀਗੀ।
ਹਾਂਜੀ ਹਾਂ।
ਉਦੋਂ ਹੜਤਾਲ ਕੀਤੀ ਸੀਗੀ।
ਇੱਕ ਦਿਨ ਦੀ ਹੜਤਾਲ ਹੋਈ ਸੀ।
ਕਿ ਗਗਨ ਦੀ ਦਾ ਕੀ ਨਾਮ ਵੀ ਪਰਚੇ ਚ ਆ ਰਿਹਾ ਵਾ ਕੁਝ?
ਮੈਂ ਹੁਣ ਵੀ ਕਹਿ ਕੇ ਆਇਆ, ਮੈਂ ਗਗਨ ਤੇ ਵੀ ਕੰਪਲੇਂਟ ਦੇ ਕੇ ਆਇਆ ਵੀ ਗਗਨ ਦਾ ਜਿਹੜਾ ਹਾਊਸ ਹੈ ਉੱਥੇ BRS ਨਗਰ 'ਚ, ਉੱਥੇ ਇਹਨਾਂ ਦੀ ਮੀਟਿੰਗ ਵੀ ਹੋਈ ਹੈ ਦੁਬਾਰਾ ਪੰਜਾਂ ਦੀ। ਠੀਕ ਹੈ, ਇਹ ਹੰਨੀ ਸੇਠੀ ਨੇ ਸਾਰੀਆਂ ਗੱਲਾਂ ਖੁਦ ਦੱਸੀਆਂ ਔਰ ਇਸ ਚੀਜ਼ ਦੀ ਰਿਕਾਰਡਿੰਗ ਵੀ ਹੈ ਮੇਰੇ ਕੋਲ, ਮੈਂ ਰਿਕਾਰਡਿੰਗ ਵੀ ਦੇ ਕੇ ਆਇਆ।
ਸੇਠੀ ਲਾਈਵ ਹੋ ਕੇ ਇਹ ਵੀ ਕਹਿ ਰਿਹਾ ਕਿ ਮੇਰਾ ਤਾਂ ਹੁਣ ਕੋਈ ਰੋਲ ਹੀ ਨਹੀਂ ਹੈਗਾ।
ਉਹ ਤਾਂ ਭਾਜੀ ਹੁਣ ਵੀ ਕਹਿੰਦਾ, ਕਿ ਮੈਂ ਇਹਨਾਂ ਜਿਹੜੇ ਬੰਦੇ ਚਾਰ, ਮੈਂ ਇਹਨਾਂ ਦੇ ਖਿਲਾਫ ਬਿਆਨ ਦੇ ਦਿੰਦਾ ਮੇਰਾ, ਉਹ ਤਾਂ ਥਾਲੀ ਦਾ ਬੈਂਗਣ ਹੈ, ਕਦੀ ਇੱਧਰ ਕਦੀ ਸਟੇਬਲ ਰਿਹਾ ਉਹ ਇੱਕ ਬਿਆਨ ਤੇ? ਤੁਸੀਂ ਦੱਸ ਦਿਓ, ਤੁਸੀਂ ਫੇਸਬੁੱਕ ਜਾਂ YouTube ਜਾਂ ਗੂਗਲ ਖੋਲ ਕੇ ਦੇਖ ਲਓ, ਸਵੇਰੇ ਕੁਝ ਹੋਰ ਬਿਆਨ ਦਿੰਦਾ, ਸ਼ਾਮ ਨੂੰ ਕੁਝ ਹੋਰ ਦਿੰਦਾ। ਹੁਣ ਤਾਂ ਹੱਥ ਤੇ ਸੰਦੀਪ ਬਾਈ ਦੀ ਫੋਟੋ ਵੀ ਬਣਾਈ ਸੀ, ਹੁਣ ਕਹਿੰਦੇ ਉੱਥੇ ਕੁਝ ਹੋਰ ਹੀ ਬਣਾਈ ਫਿਰਦਾ। ਸੋ ਨਾਟ ਸਟੇਬਲ ਉਹ, ਹੀ is not stable. ਉਹ ਸਟੇਬਲ ਪਰਸਨ ਨਹੀਂ ਹੈ, ਉਹ ਮੈਂਟਲੀ ਡਿਸਟਰਬ ਹੈ, ਨਸ਼ਾ ਜ਼ਿਆਦਾ ਕਰਦਾ, ਓਵਰਡੋਜ਼ ਲੈਂਦਾ ਉਹ। ਅਸੀਂ ਆਪਣੀਆਂ ਅੱਖਾਂ ਨਾਲ ਦੇਖਿਆ, ਤੁਹਾਡੇ ਕੈਮਰੇ ਤੇ ਕਹਿੰਦਾ, ਤੁਸੀਂ ਉਹਦਾ ਡੋਪ ਟੈਸਟ ਕਰਾ ਕੇ ਦੇਖ ਲਓ। ਜੇ ਮੇਰੀ ਗੱਲ ਝੂਠੀ ਹੋਈ, ਮੈਂ ਲੁਧਿਆਣਾ ਛੱਡਦਾ। ਮੈਂ ਪ੍ਰੋਮਿਸ ਕਰਦਾ, ਤੁਸੀਂ ਲਾਈਵ ਰੱਖ ਲਿਓ, ਲਾਈਵ ਦੇ ਵਿੱਚ ਉਹਦਾ ਡੋਪ ਟੈਸਟ ਕਰਾ ਲਿਓ ਤੇ ਤੁਸੀਂ ਉਹਨੂੰ 24 ਘੰਟੇ ਲਈ ਕਿਸੇ ਕਮਰੇ ਦੇ ਵਿੱਚ ਬੰਦ ਕਰਕੇ ਦੇਖ ਲਓ, ਉਹ ਨਸ਼ੇ ਨਾਲ ਵੈਸੇ ਹੀ ਤੜਫ ਕੇ ਮਰ ਜਾਣਾ।
ਲਾਈਵ ਹੋਏ ਸੀਗੇ, ਲਾਈਵ 'ਚ ਕੀ ਕਿਹਾ ਗਿਆ?
ਲਾਈਵ ਦੇ ਵਿੱਚ ਉਹਨੇ ਇਹੀ ਗੱਲਾਂ ਕਹੀਆਂ, ਮੇਰੇ ਬੱਚੇ ਛੋਟੇ ਆ।
ਤੁਸੀਂ ਲਾਈਵ ਹੋਏ ਸੀਗੇ?
ਤੁਸੀਂ ਲਾਈਵ ਹੋਏ ਸੀ ਨਾ?
ਤੁਸੀਂ ਲਾਈਵ ਹੋਏ ਸੀਗੇ।
ਤੁਸੀਂ ਲਾਈਵ ਹੋਏ ਸੀਗੇ।
ਮੇਰੇ ਵੱਲੋਂ ਤਾਂ ਇਹ ਸੀ ਵੀ ਇੱਥੇ ਆਪਣੀ ਜਿਹੜੀ ਸਿੱਟ ਬਣਵਾਣੀ ਹੈ, ਉਹਦੀ ਐਪਲੀਕੇਸ਼ਨ ਦੇਣੀ ਹੈ, ਜੇ ਨਹੀਂ ਕੋਈ ਸਾਡੀ ਸੁਣਵਾਈ ਹੋਏਗੀ ਤਾਂ ਅਸੀਂ ਧਰਨਾ ਦੇਵਾਂਗੇ। ਪਰ ਹੋਨੈਸਟੀ ਵੀਡੀਓ, ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਸੀ, ਮੈਂ ਕਲੀਅਰ ਹੀ ਦੱਸ ਦਿੰਦਾ।
delete ਕਿਉਂ ਕੀਤੀ?
ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੱਲ ਮੈਨੂੰ ਫੋਰਟਿਸ ਹਸਪੀਟਲ ਤੋਂ ਵੀ ਫੋਨ ਆਇਆ ਵੀ ਡਾਕੂਮੈਂਟ ਲੈਣ ਆਏ ਆ, ਸੀਐਮਸੀ ਤੋਂ ਵੀ ਆਇਆ। ਪੁਲਿਸ ਨੇ ਆਪਣੀ ਤਫਤੀਸ਼ ਪੂਰੀ ਸ਼ੁਰੂ ਕਰਤੀ ਵਧੀਆ ਤਰੀਕੇ ਨਾਲ, ਜੋ ਅਸੀਂ ਚਾਹੁੰਦੇ ਆ। ਠੀਕ ਹੈ, ਕਿਸੇ ਦੀ ਧੀ ਭੈਣ ਦੀ ਕਿਡਨੀ ਨਿਕਲੀ ਹੈ, ਇਨਸਾਨੀਅਤ ਵੀ ਕੋਈ ਚੀਜ਼ ਹੈ। ਮੈਂ ਵੀ ਜਵਾਬ ਦੇ ਆ, ਜੇ ਮੈਂ ਇੱਥੇ ਨਾ ਜਵਾਬ ਦਿੱਤਾ ਤਾਂ ਮੈਂ ਰੱਬ ਦੀ ਕਚਹਿਰੀ 'ਚ ਜਵਾਬ ਦੇਣਾ, ਮੇਰੇ ਪਿੱਛੇ ਕਿਸੇ ਦੇ ਗੋਲੀ ਲੱਗੀ। ਠੀਕ ਹੈ ਜੀ। ਔਰ ਜੇ ਮੈਡਮ ਰੋਲਾ ਨਾ ਪਾਉਂਦੇ ਤੇ ਸ਼ਾਇਦ ਉਹ ਗੋਲੀਆਂ ਮੇਰੇ ਵੱਜਦੀਆਂ, ਸ਼ਾਇਦ ਮੈਂ ਅੱਜ ਇੱਥੇ ਨਾ ਹੁੰਦਾ। ਸੋ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇਹ ਵੀਡੀਓ ਡਿਲੀਟ ਕਰ ਦੇ। ਮੈਂ ਵੀਡੀਓ ਡਿਲੀਟ ਕੀਤੀ, ਮੈਂ ਗਿਆ, ਪਰ ਮੇਰੇ ਨਾਲ ਅਫਸਰਾਂ ਨੇ ਬਹੁਤ ਵਧੀਆ ਗੱਲ ਕੀਤੀ, ਮੈਡਮ ਨਾਲ ਵੀ ਬਹੁਤ ਵਧੀਆ ਗੱਲ ਕੀਤੀ। ਔਰ ਸਾਡੀ ਇਮੀਡੀਏਟਲੀ ਜਿਹੜੀ ਮੰਗ ਸੀ, ਸਾਡੀ ਮੰਗ ਸੀ ਸਿੱਟ ਬਣਾ ਕੇ ਜਾਂਚ ਕਰੋ, ਉਹਨਾਂ ਨੇ ਸਾਨੂੰ ਸਿੱਟ ਬਣਾ ਕੇ ਜਾਂਚ ਕਰ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਦੇਖੋ ਭਰੋਸਾ, ਦੇਖੋ ਗੱਲ ਉਹਨਾਂ ਨੇ ਵਧੀਆ ਕੀਤੀ ਹੈ ਤੇ ਜੇ ਉਹ ਤਫਤੀਸ਼ ਸਹੀ ਨਹੀਂ ਕਰਨਗੇ ਤਾਂ ਆਪਾਂ ਬੈਠ ਸਕਦੇ ਹਾਂ ਜੀ, ਲੋਕਤੰਤਰ ਹੈ, ਅਸੀਂ ਮੁੜ ਕੇ ਧਰਨਾ ਲਾ ਦਾਂਗੇ।
ਇਸ ਹਾਲਤ 'ਚ ਬੈਠੋਗੇ?
ਇੱਦਾਂ ਹੀ ਬਹਿ ਜਾਂਗੇ ਭਾਜੀ। ਮੈਂ ਤੁਹਾਨੂੰ ਦੱਸੀ ਜਾਂਦਾ, ਮੈਂ ਪਹਿਲੇ ਵੀ ਗਿਆ, ਮਾਰ ਤਾਂ ਦਿੱਤਾ ਹੀ ਸੀ, ਤਾਂ ਰੱਬ ਨੇ ਰੱਖਿਆ। ਠੀਕ ਹੈ ਨਾ? ਜੇ ਅਸੀਂ ਇਨਸਾਫ ਹੀ ਨਾ ਲੈ ਕੇ ਗਏ, ਫਿਰ ਉਹਦਾ ਵੀ ਘਰੇ ਬੈਠ ਕੇ ਵੀ ਕਲਪਨਾ ਫਾਇਦਾ ਕੀ? ਫਿਰ ਇੱਥੇ ਠੋਕ ਕੇ ਆਪਣੇ ਯਤਨ ਕਰਾਂਗੇ ਜਿਹੜੇ ਕਰਨੇ ਹੋਏ।
ਫੈਮਿਲੀ ਜਿਹੜਾ ਸਹੁਰੇ ਸਾਹਿਬ, ਉਹਨਾਂ ਨਾਲ ਕੋਈ ਗੱਲਬਾਤ ਹੋਈ ਵੀ ਕੰਪਰੋਮਾਈਜ਼ ਦੀ ਗੱਲ ਹੋਈ ਕੋਈ? ਕਿਉਂਕਿ ਮੈਟਰ ਬੜਾ ਵੱਡਾ ਬਣ ਗਿਆ ਸੀਗਾ।
ਭਾਜੀ, ਪਹਿਲੇ ਜਦੋਂ ਗੋਲੀकांड ਨਹੀਂ ਹੋਇਆ ਸੀ, ਉਦੋਂ ਉਹਨਾਂ ਨਾਲ ਇਹ ਗੱਲ ਹੋਈ ਸੀ ਵੀ ਆਪਾਂ ਚੁੱਪ ਚਪੀਤੇ ਤਲਾਕ ਕਰ ਲੈਂਦੇ ਆ, ਤੁਸੀਂ ਆਪਦੀ ਕੁੜੀ ਜਿੱਥੇ ਜਿੱਥੇ ਵੀ ਦੇਖੋ, ਹਾਂ, ਜੋ ਜਿੱਥੇ ਇਹਦਾ ਦਿਲ ਕਰਦਾ ਉੱਥੇ ਇਹਨੂੰ ਵਿਆਹੋ, ਕਿਉਂਕਿ ਤੁਹਾਡੀ ਜਿੱਥੇ ਕੁੜੀ ਦੀ ਖੁਸ਼ੀ। ਬੜੀ ਵਧੀਆ ਗੱਲ ਮੇਰੇ ਫਾਦਰ ਦੀ ਤੇ ਉਹਦੇ ਫਾਦਰ ਦੀ, ਇਹ ਬੰਦ ਕਮਰੇ ਦੀ ਗੱਲ ਸੀ। ਪਰ ਅਗਲੇ ਦੇ ਮਨ ਦੇ ਵਿੱਚ ਕੀ ਚੱਲਦਾ ਹੈ, ਕਿਉਂ ਉਹਨੇ ਇਹ ਗੈਂਗਸਟਰ ਤੋਂ ਹਮਲਾ ਕਰਵਾਇਆ, ਇਹ ਤਾਂ ਭਾਜੀ ਉਹ ਇੰਟਰੋਗੇਸ਼ਨ ਦੇ ਵਿੱਚ ਉਹੀ ਦੱਸੂਗਾ ਨਾ। ਇਹ ਤਾਂ ਪੁਲਿਸ ਵੱਲੋਂ ਜੇ ਇੰਟਰੋਗੇਸ਼ਨ ਚੱਜ ਨਾਲ ਕੀਤੀ ਜਾਂਦੀ, ਉਹਨੇ ਸਾਰਾ ਕੁਝ ਦੱਸ ਦੇਣਾ।
ਜਿਹੜੀ ਇੱਕ ਸੀਸੀਟੀਵੀ ਆਈ ਸੀ, ਜਿਹੜੀ ਗੋਲੀ ਚੱਲੀ ਆ, ਜਿਹੜੀ ਅੰਦਰ ਦੀ ਸੀਸੀਟੀਵੀ, ਉਹ 'ਚ ਇੱਕ ਅੰਦਰ ਬੰਦਾ ਪਹਿਲੇ ਅੰਦਰ ਵੜਿਆ ਹੋਇਆ ਸੀਗਾ ਜਦੋਂ ਲਿਫਾਫੇ ਦੇ ਵਿੱਚੋਂ।
ਦੋ ਬੰਦੇ ਸੀ ਅੰਦਰ, ਦੋਨਾਂ ਨੇ ਲਿਫਾਫੇ ਫੜੇ ਹੋਏ ਸੀਗੇ ਤੇ ਉਹਨਾਂ ਨੇ ਲਿਫਾਫਿਆਂ ਦੇ ਵਿੱਚ ਵੈਪਨ, ਬਾਏ ਲੱਕ ਉਹ ਅਨਟ੍ਰੇਨਡ ਬੰਦੇ ਸੀਗੇ, ਠੀਕ ਹੈ, ਉਹਨਾਂ ਨੇ ਵੈਪਨ ਕੱਢਣ ਨੂੰ ਹੀ ਟਾਈਮ ਜ਼ਿਆਦਾ ਖਰਾਬ ਕਰਤਾ। ਜੇ ਕੋਈ ਟ੍ਰੇਨਡ ਬੰਦੇ ਸ਼ੂਟਰ ਹੁੰਦੇ, ਫਿਰ ਮੈਂ ਸ਼ਾਇਦ ਤੁਹਾਡੇ 'ਚ ਨਾ ਖੜਾ ਹੁੰਦਾ। ਮਤਲਬ ਉਹਨਾਂ ਵੱਲੋਂ ਕੋਈ ਕਮੀ ਨਹੀਂ ਸੀ, ਪੂਰੀ ਤਿਆਰੀ ਨਾਲ ਆਏ ਸੀ ਪੰਜੋ ਦੇ ਪੰਜੋ ਜਾਣੇ ਔਰ ਵੈਪਨ ਵੀ ਹੈਗੇ ਸੀ ਪੰਜ। ਬੜੀ ਸ਼ਰਮ ਵਾਲੀ ਗੱਲ ਆ ਵੀ ਰਿਸ਼ਵ ਬੈਣੀਪਾਲ ਜੇਲ੍ਹ 'ਚ ਵੀ ਪਹੁੰਚ ਗਿਆ, ਪਰ ਪੁਲਿਸ ਵੱਲੋਂ ਹੱਲੇ ਤੱਕ ਵੀ ਉਹਦਾ ਵੈਪਨ ਨਹੀਂ ਰਿਕਵਰ ਕੀਤਾ ਗਿਆ, ਨਾ ਉਹਦਾ ਹੱਲੇ ਤੱਕ ਰਿਮਾਂਡ ਲਿੱਤਾ ਗਿਆ।
ਚਲੋ ਠੀਕ। ਸੋ ਇਹ ਸੀਗੇ ਪ੍ਰਿੰਕਲ, ਗੁਰਿੰਦਰ ਸਿੰਘ ਪ੍ਰਿੰਕਲ, ਜਿਨ੍ਹਾਂ ਦੇ ਪਿਛਲੇ ਸਮੇਂ ਜਿਹੜੀ ਗੋਲੀਆਂ ਦੁਕਾਨ ਦੇ ਵਿੱਚ, ਪ੍ਰਿੰਕਲ ਸ਼ੂਹਾਟ ਦੇ ਵਿੱਚ ਗੋਲੀਆਂ ਚੱਲੀਆਂ ਸੀਗੀਆਂ ਤੇ ਉਸ ਤੋਂ ਬਾਅਦ ਜੇਰੇ ਇਲਾਜ ਚੱਲੇ ਸੀਗੇ। ਜੇਰੇ ਇਲਾਜ ਤੋਂ ਬਾਅਦ ਜਦੋਂ ਠੀਕ ਹੋ ਗਏ ਤੇ ਕਾਰਵਾਈ ਨੂੰ ਲੈ ਕੇ ਜਿਹੜੇ ਅੱਜ ਲੁਧਿਆਣਾ ਕਮਿਸ਼ਨ ਦਫ਼ਤਰ ਦੇ ਪਹੁੰਚੇ ਨੇ, ਕਿਹਾ ਵੀ ਅਗਰ ਪੁਲਿਸ ਅਗਰ ਸਿੱਟ ਬਿਠਾ ਹੁਣ ਸਿੱਟ ਬਿਠਾ ਦਿੱਤੀ ਗਈ, ਅਗਰ ਕਹਿੰਦੇ ਪੁਲਿਸ ਕਾਰਵਾਈ ਨਾ ਕਰਦੀ ਤਾਂ ਇਹ ਧਰਨਾ ਲਾਉਣ ਨੂੰ ਤਿਆਰ ਸੀਗੇ। ਇਹ ਕਹਿੰਦੇ ਵੀ ਹੁਣ ਅਗਰ ਹਾਲੇ ਵੀ ਪੁਲਿਸ ਕਾਰਵਾਈ ਨਹੀਂ ਕਰੇਗੀ ਤਾਂ ਮੈਂ ਧਰਨਾ ਕੀ, ਭੁੱਖ ਹੜਤਾਲ ਤੇ ਵੀ ਬੈਠਾਂਗਾ। ਹੁਣ ਇਹ ਦੇਖਣਾ ਹੋਵੇਗਾ ਕਿ ਵਾਕਈ ਪੁਲਿਸ ਵਧੀਆ ਆਪਣੀ ਇਸ ਕਾਰਗੁਜ਼ਾਰੀ ਦਿਖਾਉਂਦੀ ਹੈ ਕਿ ਨਹੀਂ ਦਿਖਾਉਂਦੀ, ਇਹ ਆਉਣ ਵਾਲਾ ਸਮਾਂ ਦੇਖੇਗਾ, ਕਿਉਂਕਿ ਪ੍ਰਿੰਕਲ ਦਾ ਮਾਮਲਾ ਜਿਹੜਾ ਬਹੁਤ ਵੱਡਾ ਮਾਮਲਾ ਬਣ ਚੁੱਕਿਆ, ਕਿਉਂਕਿ ਇੱਕ ਬੰਦੇ ਦੇ ਜਿਹੜੀ ਆ ਪੰਜ ਛੇ ਗੋਲੀ ਲੱਗਣੀਆਂ ਤੇ ਫਿਰ ਵੀ ਜਿਉਂਦਾ ਰਹਿ ਗਿਆ। ਚਲੋ ਪਰਮਾਤਮਾ ਦੀ ਦੇਣ ਹੈ, ਪਰਮਾਤਮਾ ਦਾ ਸ਼ੁਕਰ ਮਨਾਉਂਦਾ ਵੀ ਇਸ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਨਹੀਂ ਹੋਇਆ। ਸੋ ਤੁਸੀਂ ਜੁੜੇ ਰਹੋ United Post ਦੇ ਨਾਲ, ਮੈਂ ਅਮਨੀਤ।